ਇਹ ਹਵਾ ਸੀ ਤੁਸੀਂ ਜਿਵੇਂ ਕਿਹਾ, ਹੁਣ ਤੇ ਹਨੇਰੀ ਆ। ਇਹਨਾਂ ਦੇ ਵੇਖਿਓ ਤੁਸੀਂ ਸਭ ਮਨਸੂਬੇ ਪੁੱਟ ਕੇ ਲੈ ਜੂ, ਇਹਨਾਂ ਦੇ ਤੰਬੂ ਤੰਬੂ ਪੁੱਟੇ ਜਾਣਗੇ, ਪੁੱਟ ਦੇਣਗੇ ਲੋਕ। ਪੜ੍ਹਨਾ ਤਗੜੇ ਹੋ ਕੇ ਤੈਨੂੰ ਤੂੰ ਤੈਨੂੰ ਦਵਾਂਗੇ। ਇਹਦੇ 'ਚ ਵੀ ਪ੍ਰਮਾਤਮਾ ਕਿਰਪਾ ਕਰੂ, ਨੌ ਦੀਆਂ ਨੌ ਵਿਧਾਨ ਸਭਾ ਦੇ ਲੋਕ ਮੈਨੂੰ ਬੜਾ ਪਿਆਰ ਕਰਦੇ, ਵੱਡੀ ਲੀਡ ਨਾਲ ਜਿਤਾਉਣਗੇ। ਇਹ ਇਕੱਲੀ ਇਲੈਕਸ਼ਨ ਮੇਰੀ ਪੁੱਤਰਾ, ਉਹ ਵੈਰੀ ਗੁੱਡ। ਤੇ ਪੜ੍ਹਾਈ ਕਰਨੀ ਹੈ, ਪਲੱਸ ਟੂ ਤੋਂ ਬਾਅਦ ਬੀਏ ਜਾਂ ਐਮਬੀਏ ਜਾਂ ਬੀਐਸਸੀ ਕਰਨੀ, ਠੀਕ ਹੈ? ਤੇ ਨੌਕਰੀ ਤੈਨੂੰ ਵਧੀਆ ਬਾਂਹ ਖੜੀ ਕਰਕੇ ਕਹਦੇ Laljit Bhullar ਨੇ ਪੱਟੀ ਹਲਕੇ 'ਚ ਕਿਸੇ ਵੀ ਬੰਦੇ ਦੇ ਇੱਕ ਵੀ ਨਜਾਇਜ਼ ਪਰਚਾ ਕਰਾਇਆ ਹੋਵੇ, ਭਾਵੇਂ ਮੇਰਾ ਜਿੰਨਾ ਮਰਜ਼ੀ ਕੋਈ ਵਿਰੋਧੀ ਆ, ਮੈਂ ਕਿਸੇ ਦੇ ਨਜਾਇਜ਼ ਪਰਚਾ ਨਹੀਂ ਕਰਾਇਆ, ਕਿਉਂਕਿ ਲਾਈ ਲਾਈ ਮਾਈ ਬਾਪ ਜੇ ਬਾਪ ਨੂੰ ਆਪਣੇ ਬੇਬੇ ਬਾਪੂ ਨਾਲ ਬਹੁਤ ਪਿਆਰ। ਅਕਾਲੀਆਂ ਕਾਂਗਰਸੀਆਂ ਨੂੰ ਕਿਸੇ ਸਮਗਲਰ ਨੂੰ ਥਾਣਿਓਂ ਨਹੀਂ ਛਡਾਇਆ, ਕਿਸੇ ਕਾਤਲ ਨੂੰ ਫੋਨ ਕਰਕੇ ਅਸੀਂ ਜੇਲ੍ਹ ਚੋਂ ਨਹੀਂ ਕਢਾਇਆ, ਜਾਂ ਸਾਡੀ ਪਾਰਟੀ ਦੇ ਉਹ ਮੰਨਦੇ ਆ ਪੱਟੀ ਹਲਕੇ 'ਚ, ਤੁਸੀਂ ਪੁੱਛ ਲਿਓ ਜਾ ਕੇ, ਉਹ ਆਪ ਕਹਿ ਦਿੰਦੇ ਚੰਗਾ ਹੋਇਆ ਯਾਰ Laljit Bhullar ਇੱਥੋਂ ਐਮ ਐਲ ਏ ਮੰਤਰੀ ਬਣ ਗਿਆ, ਆਮ ਆਦਮੀ ਪਾਰਟੀ ਦੀ ਸਰਕਾਰ ਬਣ ਗਈ, ਸਾਡੇ ਤੇ ਪਰਚੇ ਤੇ ਨਹੀਂ ਹੋਏ, ਨਹੀਂ ਤੇ ਪੁਰਾਣੇ ਤੇ।
ਲੋਕ ਸਭਾ ਚੁਣ- ਚੋਣ ਜਿਹੜੇ ਨੇ ਹੋਣ ਜਾ ਰਹੇ ਨੇ। ਲੋਕ ਸਭਾ ਚੋਣਾਂ ਨੂੰ ਲੈ ਕੇ ਸਾਰੀ ਪਾਰਟੀਆਂ ਦੇ ਜਿਹੜੇ ਉਮੀਦਵਾਰ ਨੇ ਚੋਣ ਪ੍ਰਚਾਰ 'ਚ ਜੁਟੇ ਨੇ। ਸਿਰਫ ਕੈਂਡੀਡੇਟ ਹੀ ਨਹੀਂ ਬਲਕਿ ਉਹਨਾਂ ਦੇ ਪਰਿਵਾਰ ਵਾਲੇ ਜਾਂ ਉਹਨਾਂ ਦੇ ਜਿਹੜੇ ਸਾਥੀ ਨੇ ਉਹਨਾਂ ਦੇ ਚੋਣ ਪ੍ਰਚਾਰ ਕਰ ਰਹੇ ਨੇ। ਲੋਕ ਸਭਾ ਖਡੂਰ ਸਾਹਿਬ ਦੇ ਵਿੱਚ ਸਾਰੀ ਰਵਾਇਤੀ ਪਾਰਟੀਆਂ ਦੇ ਜਿਹੜੇ ਅ, ਜਿਹੜੇ ਉਮੀਦਵਾਰ ਨੇ ਉਹ ਚੋਣ ਮੈਦਾਨ 'ਚ ਨੇ, ਲੇਕਿਨ ਅ, ਇਸ ਦੌਰਾਨ ਜਿਹੜੇ ਨੇ ਇੱਕ ਅਲੱਗ ਤਸਵੀਰ ਨ- ਦੇਖਣ ਨੂੰ ਮਿਲ ਰਹੀ ਹੈ ਲੋਕ ਸਭਾ ਖਡੂਰ ਸਾਹਿਬ ਤੇ ਵਿਧਾਨ ਸਭਾ ਖਡੂਰ ਸਾਹਿਬ ਦੀ। ਅ, ਇੱਥੇ ਤੁਸੀਂ ਦੇਖੋਗੇ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਲਾਲਜੀਤ ਸਿੰਘ ਭੁੱਲਰ ਅ, ਸਟੇਡੀਅਮ 'ਚ ਪਹੁੰਚੇ ਨੇ ਤੇ ਇੱਥੋਂ ਦੇ ਜਿਹੜੇ ਅ, ਕੈਂਡੀਡੇਟਸ ਨੇ ਅ, ਦੇ ਜਿਹੜੇ ਇੱਥੇ ਖਿਲਾੜੀ ਨੇ ਉਹਨਾਂ ਨੂੰ ਜਿਹੜੇ ਮਿਲਦੇ ਪਏ ਨੇ, ਜਿਹੜੇ ਛ- ਛੋਟੇ ਬੱਚੇ ਨੇ ਜਿਹੜੇ ਸਟੇਡੀਅਮ ਦੇ ਵਿੱਚ ਅ, ਪੁੱਜੇ ਨੇ ਤੇ ਉਹਨਾਂ ਨਾਲ ਗੱਲਬਾਤ ਕਰਦੇ ਪਏ ਨੇ। ਅ, ਇਹ ਤ- ਤਰਨਤਾਰਨ ਦੇ ਚੋਹਲਾ ਸਾਹਿਬ ਦਾ ਅ, ਸਟੇਡੀਅਮ ਹੈ ਜਿੱਥੇ ਤੁਸੀਂ ਦੇਖੋਗੇ ਕਿ ਲਾਲਜੀਤ ਸਿੰਘ ਭੁੱਲਰ ਜਿਹੜੇ ਨੇ ਇੱਥੋਂ ਦੇ ਅ, ਜਿਹੜੇ ਖਿਡਾਰੀ ਨੇ ਜਾਂ ਹਾਕੀ ਖੇਡਣ ਆਉਂਦੇ ਨੇ ਬੱਚੇ, ਉਹਨਾਂ ਦ- ਨੂੰ ਮਿਲਣ ਵਾਸਤੇ ਪਹੁੰਚੇ ਨੇ। ਸਤਿ ਸ਼੍ਰੀ ਅਕਾਲ ਭੁੱਲਰ ਸਾਹਿਬ, ਅ, Punjab Tak ਤੇ ਤੁਹਾਡਾ ਸਵਾਗਤ ਹੈ।
ਵੈਰੀ ਕੀ ਨਾ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਭੁੱਲਰ ਸਾਹਿਬ, ਅ, ਆਪਾਂ ਦੇਖ ਰਹੇ ਹਾਂ ਅੱਜ ਕੁਝ ਅਲੱਗ ਤਸਵੀਰ ਨਜ਼ਰ ਆ ਰਹੀ ਹੈ। ਅਮੂਮਨ ਤੁਸੀਂ ਜਿਹੜੇ ਪ੍ਰਚਾਰ ਕਰਦੇ ਨਜ਼ਰ ਆਉਂਦੇ ਹੋ, ਕਿਸ ਤਰ੍ਹਾਂ ਇੰਨਾ ਟਾਈਮ ਕੱਢ ਲੈਂਦੇ ਹੋ?
ਵੇਖੋ, ਜੇ ਲੋਕਾਂ 'ਚ ਜਾਵਾਂਗੇ, ਲੋਕਾਂ ਨੂੰ ਪਿਆਰ ਕਰਾਂਗੇ ਤੇ ਲੋਕ ਵੀ ਸਾਨੂੰ ਪਿਆਰ ਕਰਨਗੇ। ਮੈਂ ਤੇ ਹੁਣ ਨਹੀਂ, ਸ਼ੁਰੂ ਤੋਂ ਹੀ ਮੇਰਾ ਬੱਚਿਆਂ ਨਾਲ ਵੈਸੇ ਲਗਾਅ ਆ। ਬੱਚੇ ਜਿਹੜੇ ਛੋਟੇ ਬੱਚੇ ਆ ਨਾ, ਇਹ ਹੁੰਦੇ ਰੱਬ ਦਾ ਰੂਪ, ਕੋਰਾ ਕਾਗਜ਼। ਇਹਨਾਂ ਨੂੰ ਨਾ ਤੇ ਇਹ ਪਤਾ ਮੇਰਾ ਦੁਸ਼ਮਣ ਕੌਣ ਹੈ, ਮੇਰਾ ਦੋਸਤ ਕੌਣ ਹੈ। ਜਿਹੜਾ ਬੱਚੇ ਨੂੰ ਪਿਆਰ ਕਰੂਗਾ, ਉਹ ਜਿੰਨੇ ਬੱਚੇ ਨੂੰ ਉਂਗਲ ਫੜਾਤੀ, ਬੱਚੇ ਨੇ ਉਹਦੀ ਉਂਗਲ ਫੜ ਲੈਣੀ।
ਅਤੇ ਮੈਂ ਸ਼ੁਰੂ ਤੋਂ ਹੀ ਬੱਚਿਆਂ ਨੂੰ ਇਸੇ ਤਰ੍ਹਾਂ ਪਿਆਰ ਕਰੀਦਾ। ਸਿਆਸਤ 'ਚ ਤੇ ਚਲੋ ਮੈਂ ਦੋ ਹਜ਼ਾਰ ਵੀਹ 'ਚ ਆਇਆ, ਚਾਰ ਕੁ ਸਾਲ ਹੋਏ ਆ। ਮੈਂ ਸ਼ੁਰੂ ਤੋਂ ਹੀ ਛੋਟੇ ਬੱਚਿਆਂ ਨਾਲ ਮੇਰਾ ਲਗਾਵ ਆ, ਪਿਆਰ ਕਰਦਾ ਅਤੇ ਅੱਗੋਂ ਬੱਚੇ ਵੀ ਬੜਾ ਪਿਆਰ ਦਿੰਦੇ ਆ। ਆ ਜਦੋਂ ਦੋ ਹਜ਼ਾਰ ਵੀਹ ਤੋਂ ਮੈਂ ਸਿਆਸਤ 'ਚ ਤੁਰਿਆ, ਪਿੰਡਾਂ 'ਚ ਜਾਣਾ ਅਤੇ ਛੋਟੇ ਛੋਟੇ ਬੱਚੇ ਇੰਨਾ ਪਿਆਰ ਕਰਦੇ ਸੀ, ਨਾਅਰੇ ਲਾਉਣੇ ਬੱਚਿਆਂ ਨੇ, laljitbhular ਜਿੰਦਾਬਾਦ। ਵੱਡੇ ਲੋਕਾਂ ਹੀ ਪ੍ਰਚਾਰ ਕਰਾਉਂਦੇ ਸੀ ਪੈਸੇ ਦੇ ਕੇ, ਆਟੋ 'ਤੇ, ਟੈਂਪੂਆਂ 'ਤੇ। ਮੇਰਾ ਪ੍ਰਚਾਰ ਛੋਟੇ ਬੱਚੇ ਪਿੰਡਾਂ 'ਚ ਆਪੇ ਹੀ ਕਰੀ ਜਾਂਦੇ ਹੁੰਦੇ ਸੀ। ਅਤੇ ਆਪਦੇ ਮਾਂ ਪਿਓ ਨੂੰ ਬੱਚਿਆਂ ਨੇ ਛੋਟਿਆਂ ਨੇ ਆਖਣਾ, ਮੈਨੂੰ ਕਈ ਵਾਰ ਮਿਲਣੇ ਮਾਪੇ, ਉਹਨਾਂ ਕਹਿਣਾ ਵੀ ਭੁੱਲਰ ਸਾਹਿਬ ਸਾਡੇ ਬੱਚੇ ਕਹਿੰਦੇ ਆਪਾਂ laljitbhular ਨੂੰ ਵੋਟ ਪਾਉਣੀ ਆ। ਅਤੇ ਮੈਂ ਆਖਣਾ ਮੈਂ ਤਾਂ ਕਿਹਾ ਨਹੀਂ। ਕਹਿੰਦੇ ਨਹੀਂ, ਉਵੇਂ ਹੀ ਤੁਸੀਂ ਪਿਆਰ ਕਰਦੇ ਨਾ, ਉਹ ਬੱਚੇ ਤੁਹਾਨੂੰ ਪਿਆਰ ਕਰਦੇ ਆ। ਮੇਰਾ ਚੋਣ ਪ੍ਰਚਾਰ ਇਹਨਾਂ ਸ਼ੁਰੂ ਤੋਂ ਬੜਾ ਕੀਤਾ ਅਤੇ ਮੇਰਾ ਦਿਲ ਵੀ ਬੱਚਿਆਂ ਨਾਲ ਬੜਾ ਲੱਗਦਾ। ਅਤੇ ਪਰਮਾਤਮਾ ਕਿਰਪਾ ਕਰੇ, ਇਹ ਬੱਚੇ ਸਾਡਾ ਆਉਣ ਵਾਲਾ ਭਵਿੱਖ ਨੇ, ਸਾਡੀ ਰੀੜ੍ਹ ਦੀ ਹੱਡੀ ਆ ਸਾਡੇ ਸੂਬੇ ਦੀ। ਇਹਨਾਂ ਬੱਚਿਆਂ 'ਚ ਹੀ ਅਸੀਂ ਵੇਖਣ ਦੇ I S ਅਫਸਰ, ਆਈ ਪੀ ਐਸ ਅਫਸਰ, ਪੀ ਸੀ ਐਸ ਅਫਸਰ, ਇਹਨਾਂ ਨੇ ਕੱਲ੍ਹ ਨੂੰ ਡੀ ਸੀ, ਐਸ ਐਸ ਪੀ, ਜੱਜ ਲੱਗਣਾ। ਅਤੇ ਇਹਨਾਂ 'ਚੋਂ ਹੋ ਸਕਦਾ ਕਿਹੜੇ ਬੱਚੇ ਨੇ ਮੰਤਰੀ ਬਣ ਜਾਣਾ, ਐਮ ਐਲ ਏ ਬਣ ਜਾਣਾ, ਅਤੇ ਪਤਾ ਨਹੀਂ ਕਿਹੜੇ ਬੱਚੇ ਨੇ ਮੁੱਖ ਮੰਤਰੀ ਬਣ ਜਾਣਾ।
ਕਿਤੇ ਕਿਤੇ ਕੋਈ ਪੋਲੀਟੀਕਲ ਸਟੰਟ ਤਾਂ ਨਹੀਂ ਮੰਨ ਸਕ ਮੰਨਾਂਗੇ ਆਪਾਂ?
ਨਹੀਂ, ਵੇਖੋ, ਮੈਂ ਪੋਲੀਟੀਕਲ ਸਟੰਟ ਕਦੀ ਕੀਤਾ ਹੀ ਨਹੀਂ ਗਾ। ਮੈਂ ਵੇਖੋ, ਆਪਾਂ ਇਹੋ ਜਿਹੇ ਬੰਦੇ ਆ, ਮੈਨੂੰ ਸਿਆਸਤ ਆਉਂਦੀ ਨਹੀਂ ਗੀ। ਆਮ ਘਰ ਚੋਂ ਆ, ਨਾ ਮੇਰਾ ਪਿਓ ਦਾਦਾ ਐਮ ਐਲ ਏ ਮੰਤਰੀ, ਨਾ ਸਾਡੇ ਕੋਈ ਦਾਦਕਿਆਂ 'ਚ, ਨਾ ਕੋਈ ਨਾਨਕਿਆਂ 'ਚ, ਅਤੇ ਨਾ ਮੈਂ ਹੀ ਹਾਂ ਕੋਈ ਐਮ ਐਲ ਏ ਮੰਤਰੀ। ਦੋ ਹਜ਼ਾਰ ਵੀਹ 'ਚ ਹੀ ਮੈਂ ਚੰਗੀ ਪਾਰਟੀ ਵੇਖ ਕੇ ਸ਼ਾਮਲ ਹੋਇਆ ਅਤੇ ਮੈਨੂੰ ਮੈਂ ਮਿਹਨਤ ਕੀਤੀ, ਸੇਵਾ ਕੀਤੀ ਲੋਕਾਂ ਦੀ, ਅਤੇ ਮੈਨੂੰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਥੋਂ ਦੋ ਹਜ਼ਾਰ ਬਾਈ 'ਚ ਟਿਕਟ ਦੇ ਦਿੱਤੀ, ਇਲੈਕਸ਼ਨ ਲੜਾਈ, ਆਪਾਂ ਜਿੱਤ ਗਏ, ਮੰਤਰੀ ਬਣ ਗਏ। ਮੰਤਰੀ ਬਣ ਕੇ ਵੀ ਨਹੀਂ ਤੇ ਬਹੁਤੇ ਬੰਦੇ ਜੋ ਮੰਤਰੀ ਬਣ ਜਾਂਦੇ ਉਹ ਚੰਡੀਗੜ੍ਹ ਚੱਲ ਜਾਂਦੇ ਪੱਕੇ ਹੀ ਪਰਿਵਾਰਾਂ ਸਮੇਤ। ਮੈਨੂੰ ਵੀ ਚੰਡੀਗੜ੍ਹ ਕੋਠੀ ਦਿੱਤੀ ਮਾਨ ਸਾਹਿਬ ਨੇ, ਪਰ ਮੈਂ ਹਫ਼ਤੇ 'ਚ ਤਿੰਨ ਚਾਰ ਦਿਨ ਇੱਥੇ ਰਹਿ ਕੇ ਸੇਵਾ ਕਰਦਾ ਰਿਹਾ ਪੱਕਾ। ਭਾਵੇਂ ਪੱਟੀ ਵਾਲਿਆਂ ਨੂੰ ਕਿਸੇ ਨੂੰ ਵੀ ਪੁੱਛ ਲਿਓ ਵੀ laljitbhular ਹਫ਼ਤੇ 'ਚ ਕਿੰਨੇ ਦਿਨ ਇੱਥੇ ਲਾਉਂਦਾ ਰਿਹਾ।
ਇਸ ਤੋਂ ਇਸ ਤੋਂ ਮੈਂ ਤੁਹਾਨੂੰ ਵਿੱਚ ਰੋਕਣ ਲੱਗਾ ਸਵਾਲ।
ਕਿਤੇ ਕੋਈ ਮੀਟਿੰਗ ਆ ਗਈ।
ਇਸ ਤੋਂ ਪਹਿਲੇ ਜੇ ਆਪਾਂ ਗੱਲ ਕਰੀਏ, ਤੁਸੀਂ ਕਿਸ ਤਰ੍ਹਾਂ ਸੋਚਿਆ ਕਿ ਰਾਜਨੀਤਿਕ ਜਿਹੜਾ ਕੈਰੀਅਰ ਹੈ ਚੂਜ਼ ਕਰਨਾ, ਜਦ ਕਿ ਪਹਿਲੇ ਇਸ ਤੋਂ ਪਹਿਲੇ ਤੁਸੀਂ ਕੀ ਕੰਮ ਕਰਦੇ ਸੀ ਜਾਂ ਇੱਕੋਦਮ ਰਾਜਨੀਤੀ 'ਚ ਤੁਹਾਡਾ ਆਉਣਾ ਕਿਸ ਤਰ੍ਹਾਂ ਹੋਇਆ?
ਰਾਜਨੀਤੀ 'ਚ ਆਉਣ ਦਾ ਮੇਰਾ ਕੋਈ ਇਰਾਦਾ ਨਹੀਂ ਸੀ ਅਤੇ ਨਾ ਕੋਈ ਸਾਡੇ ਪਰਿਵਾਰ ਦੇ ਨੇੜੇ ਤੱਕ ਰਾਜਨੀਤੀ ਨਹੀਂ ਸੀ ਗਈ। ਅਸੀਂ ਪਹਿਲਾਂ ਐਜ਼ ਏ ਵੋਟਰ ਦੋ ਹਜ਼ਾਰ ਸਤਾਰਾਂ ਤੋਂ ਪਹਿਲਾਂ ਤੋਂ ਸ਼ੁਰੂ ਤੋਂ ਹੀ ਅਸੀਂ ਅਕਾਲੀ ਦਲ ਨੂੰ ਵੋਟ ਪਾਉਂਦੇ ਰਹੇ ਹਾਂ। ਚਲੋ ਦੋ ਹਜ਼ਾਰ ਸਤਾਰਾਂ 'ਚ ਜਿਹੜੀ ਇਲੈਕਸ਼ਨ ਆਈ ਵਿਧਾਨ ਸਭਾ ਦੀ, ਅਸੀਂ ਇੱਥੋਂ ਜਿਹੜਾ ਹੁਣ ਸਾਬਕਾ ਐਮ ਐਲ ਏ ਰਮਿੰਦਰ ਗਿੱਲ, ਉਹ ਬੜੀ ਵਾਰ ਰਿਹਾ ਸੀ ਅਤੇ ਅਸੀਂ ਕਿਹਾ ਵੀ ਸ਼ਾਇਦ ਇਹ ਚੰਗੇ ਕੰਮ ਕਰੇ, ਵੀ ਬੜੀ ਵਾਰ ਰਿਹਾ, ਤਾਂ ਅਸੀਂ ਉਹਦੀ ਸਪੋਰਟ ਕਰਤੀ, ਵੋਟਾਂ ਪਾ ਤੀਆਂ। ਪਰ ਉਹਨੇ ਪਿਓ ਦੇ ਪੁੱਤ ਨੇ ਗੱਲਾਂ ਹੀ ਗਾਂਹ ਕਰ ਛੱਡੀਆਂ। ਅਸੀਂ ਨਾਲ ਉਹਦੇ, ਸਾਡੇ 'ਤੇ ਵੀ ਪਰਚੇ ਕਰਾਏ, ਹੋਰ ਕਈਆਂ 'ਤੇ ਬੜਾ ਕੋਈ ਧੱਕੇਸ਼ਾਹੀਆਂ, ਗੋਲੀਆਂ ਚਲਵਾਉਣੀਆਂ ਲੋਕਾਂ ਦੇ, ਲੋਕਾਂ ਦੀਆਂ ਜ਼ਮੀਨਾਂ 'ਤੇ ਕਬਜ਼ੇ ਕਰਾਉਣੇ। ਉਹ ਇਹੋ ਚੀਜ਼, ਇਹਨਾਂ ਚੀਜ਼ਾਂ ਨੂੰ ਵੇਖ ਕੇ ਮੈਂ ਕੰਮ ਤੇ ਕਦੀ ਕੋਈ ਕਿਸੇ ਤੋਂ ਮੰਗਿਆ ਨਹੀਂ ਸੀ। ਮਹਾਰਾਜ ਦੀ ਕਿਰਪਾ ਹੈ, ਆਪਦੀ ਖੇਤੀ ਕਰੀਦੀ, ਆਪਦੀ ਆੜ੍ਹਤ ਕਰੀਦੀ, ਆਪਦਾ ਕਾਰੋਬਾਰ।
ਤੇ ਜਦੋਂ ਇਹਨੇ ਪਰਚਾ ਕਰਾਇਆ, ਫਿਰ ਦੋ ਹਜ਼ਾਰ ਉੱਨੀ 'ਚ ਅਸੀਂ ਇੱਥੋਂ ਅਕਾਲੀ ਦਲ ਦੀ ਫੇਰ ਐਮਪੀ ਇਲੈਕਸ਼ਨ 'ਚ ਸਪੋਰਟ ਕਰਤੀ ਤੇ ਇੱਥੋਂ ਜਿਹੜਾ ਸਾਬਕਾ ਮੰਤਰੀ ਆਦੇਸ਼ ਪ੍ਰਤਾਪ ਕੈਰੋਂ, ਜਿਹਦੇ ਨਾਲ ਅਸੀਂ ਪਹਿਲਾਂ ਸ਼ੁਰੂ ਤੋਂ ਵੋਟਾਂ ਪਾਉਂਦੇ ਰਹੇ, ਨਾ ਹੀ ਰਮਿੰਦਰ ਗਿੱਲ ਤੋਂ ਕੋਈ ਅਹੁਦੇ ਦੀ ਮੰਗ ਕੀਤੀ। ਅਸੀਂ ਕਿਸੇ ਅਹੁਦੇ ਅਹੁਦੇ ਦੇ ਨਹੀਂ ਭੁੱਖੇ, ਨਾ ਕਿਸੇ ਅਹੁਦੇ ਤੋਂ ਰੁੱਸੇ ਆ। ਕਿਸੇ ਵੀ ਸਰਕਾਰ ਦੇ ਲੀਡਰ ਨੂੰ ਪੁੱਛ ਲਿਓ ਵੀ ਅਸੀਂ ਕਦੀ ਕੋਈ ਅਹੁਦਾ ਮੰਗਿਆ ਕਿਸੇ ਤੋਂ? ਕਦੀ ਕੋਈ ਨਾ ਕੋਈ ਚੇਅਰਮੈਨੀ, ਨਾ ਕੋਈ ਐਮ ਸੀ ਦੀ ਟਿਕਟ, ਨਾ ਕੋਈ ਪ੍ਰਧਾਨਗੀ ਨਗਰ ਕੌਂਸਲ ਦੀ, ਕੱਖ ਨਹੀਂ। ਨਾ ਹੀ ਮੰਗਿਆ ਤੇ ਨਾ ਕਿਸੇ ਨੂੰ ਅਸੀਂ ਲਿੜਕਣੀਆਂ ਲਈਆਂ ਵੀ ਆਹ ਸਾਨੂੰ ਕੰਮ ਦੇ ਦਿਓ, ਕੋਈ ਟੈਂਡਰ ਦੇ ਦਿਓ ਜਾਂ ਕੋਈ ਕੰਮ ਦੇ ਦਿਓ। ਇਹੋ ਜਿਹੀ ਨਹੀਂ ਸਾਡੇ 'ਚ ਗੱਲ ਹੈਗੀ। ਉਹ ਫਿਰ ਉਦੋਂ ਜਦੋਂ ਕੀਤੀ ਸਪੋਰਟ ਅਕਾਲੀ ਦਲ ਦੀ, ਤੇ ਉਹ ਆਦੇਸ਼ ਪ੍ਰਤਾਪ ਕੈਰੋਂ ਕੋ ਮੈਂ ਕਿਸੇ ਵਾਸਤੇ ਕੋਈ ਮਾੜਾ ਮੋਟਾ ਕੰਮ ਲਈ ਗਿਆ, ਜਿਨ੍ਹਾਂ ਵੋਟਾਂ ਪਾਈਆਂ ਸਾਡੇ ਕਹੇ ਤੇ, ਤੇ ਉਹ ਆਦੇਸ਼ ਪ੍ਰਤਾਪ ਵੀ ਫੇਰ ਉਹੋ ਹੀ ਲੱਛਣ ਜਿਹੜੇ ਲੀਡਰਾਂ ਦੇ ਹੁੰਦੇ ਆ। ਮੈਂ ਫਿਰ ਧਾਰਿਆ ਇਹੋ ਵੀ ਆਪਾਂ ਆਮ ਆਦਮੀ ਪਾਰਟੀ 'ਚ ਸੇਵਾ ਕਰਨੀ ਹੈ, ਚੰਗੀ ਪਾਰਟੀ ਆ, ਸ਼੍ਰੀ ਅਰਵਿੰਦ ਕੇਜਰੀਵਾਲ ਚੰਗੇ ਇਨਸਾਨ ਨੇ, ਦਿੱਲੀ 'ਚ ਚੰਗੀ। ਦੋ ਹਜ਼ਾਰ ਵੀਹ ਦੇ ਵਿੱਚ ਜਦੋਂ ਲੋਕਡਾਊਨ ਤੋਂ ਪਹਿਲਾਂ, ਕਰੋਨਾ ਤੋਂ ਪਹਿਲਾਂ ਆ ਮੈਂ ਸ਼ਾਮਲ ਹੋ ਗਿਆ ਵੀ ਚੰਗੀ ਪਾਰਟੀ, ਦਿੱਲੀ 'ਚ ਚੰਗੇ ਕੰਮ ਕੀਤੇ ਕੇਜਰੀਵਾਲ ਸਾਹਿਬ ਨੇ। ਉਹ ਸ਼ਾਮਲ ਹੋਏ, ਮਿਹਨਤ ਕੀਤੀ, ਕੰਮ ਕੀਤਾ। ਆਪਾਂ ਕੋਈ ਟਿਕਟ ਮੰਗੀ ਨਹੀਂ ਸੀ, ਉਹ ਪਾਰਟੀ 'ਚ ਕੰਮ ਕੀਤਾ ਤੇ ਮੈਨੂੰ ਪਹਿਲਾਂ ਹਲਕਾ ਇੰਚਾਰਜ ਲਾ ਤਾ, ਮੁੜ ਕੇ ਟਿਕਟ ਦੇ ਦਿੱਤੀ, ਚੋਣ ਲੜੀ, ਐਮ ਐਲ ਏ ਬਣ ਗਏ, ਮੰਤਰੀ ਬਣਾ ਤਾ। ਮੰਤਰੀ ਬਣ ਕੇ ਵੀ ਮੈਂ ਕੋਈ ਇਹ ਨਹੀਂ ਆਪਣੇ ਆਪ 'ਚ ਫੀਲਿੰਗ ਲਿਆਂਦੀ ਵੀ ਮੈਂ ਮੰਤਰੀ ਬਣ ਗਿਆ, ਤਾਕਤ ਆ ਗਈ ਆ, ਮੇਰੇ ਕੋਲ ਗੱਡੀਆਂ, ਮੇਰੇ ਕੋਲ ਗਨਮੈਨ ਹੈ। ਮੈਂ ਤਾਂ ਗਨਮੈਨਾਂ ਨੂੰ ਤੁਸੀਂ ਕਿਤੇ ਵੇਖੋ ਕਿ ਕਿਤੇ ਜਲਸੇ ਦੇ ਵਿੱਚ ਮੇਰੇ ਨਾਲ ਗਨਮੈਨ ਮੇਰੇ ਪਿੱਛੇ ਵੀ ਨਹੀਂ ਹੁੰਦੇ, ਮੇਰੇ ਲਾਗੇ ਵੀ ਨਹੀਂ ਹੁੰਦੇ। ਚਲੋ ਪ੍ਰੋਟੋਕਾਲ ਆ, ਇਹਨਾਂ ਦੀਆਂ ਨੌਕਰੀਆਂ ਦਾ ਮਸਲਾ ਵਾ, ਇਹ ਆਪਦੀਆਂ ਨੌਕਰੀਆਂ ਕਰਕੇ ਮੇਰੇ ਅੱਗੇ ਜਾਂ ਪਿੱਛੇ ਜਿਪਸੀਆਂ ਜਿਹੜੀਆਂ ਚੱਲਦੀਆਂ ਉਹ ਚੱਲਦੀਆਂ, ਪਰ ਮੇਰੇ ਲਾਗੇ ਆਮ ਬੰਦੇ ਹੀ ਹੁੰਦੇ ਆ। ਜਿਵੇਂ ਮਰਜ਼ੀ ਮੇਰੇ ਮੋਢੇ 'ਤੇ ਹੱਥ ਰੱਖ ਲਏ ਕੋਈ, ਮੈਨੂੰ ਜੱਫੀ ਪਾ ਲਏ ਕੋਈ। ਮੈਂ ਇਹਨਾਂ ਗਨਮੈਨਾਂ ਨੂੰ ਸਮਝਾਇਆ ਵੀ ਇਹ ਮੇਰੇ ਪਰਿਵਾਰ ਨੇ, ਮੇਰੇ ਸਾਥੀ ਨੇ, ਵੀ ਇਹਨਾਂ ਤੋਂ ਨਹੀਂ ਤੁਹਾਨੂੰ ਘਬਰਾਉਣ ਦੀ ਲੋੜ, ਨਾ ਇਹਨਾਂ ਨੂੰ ਕਿਸੇ ਨੂੰ ਰੋਕਣ ਦੀ ਲੋੜ ਆ। ਮੈਂ ਆਮ ਬੰਦੇ ਵਾਂਗੂ ਹੀ ਰਿਹਾ, ਵਜ਼ੀਰ ਮੈਂ ਲੋਕਾਂ ਨੂੰ ਸਮਝਦਾ ਰਿਹਾ, ਮੈਂ ਆਪਣੇ ਆਪ ਨੂੰ ਸੇਵਾਦਾਰ ਸਮਝਦਾ ਰਿਹਾ ਤੇ ਸੇਵਾਦਾਰ ਬਣ ਕੇ ਹੀ ਮੈਂ ਦੋ ਸਾਲ ਲੋਕਾਂ ਦੇ ਵਿੱਚ ਵਿਚਰਿਆ, ਸੇਵਾ ਕੀਤੀ ਆ। ਜਦੋਂ ਹੜ੍ਹ ਆਏ ਅੱਜ ਤੋਂ ਪੰਜ ਸੱਤ ਮਹੀਨੇ ਪਹਿਲਾਂ, ਉਦੋਂ ਕੋਈ ਇਹ ਨਹੀਂ ਸੀ ਵੀ ਕੋਈ ਇਲੈਕਸ਼ਨ ਹੀ ਜਾਂ ਮੈਨੂੰ ਪਤਾ ਸੀ ਵੀ ਮੈਨੂੰ ਐਮਪੀ ਦੀ ਟਿਕਟ ਦੇਣੀ ਆ। ਉਦੋਂ ਵੀ ਸੱਠ ਦਿਨ ਘੱਟ ਤੋਂ ਘੱਟ ਹੜ੍ਹਾਂ ਦੀ ਸਥਿਤੀ ਬਣੀ ਰਹੀ ਆ, ਪਾਣੀ ਚੱਲਦਾ ਰਿਹਾ ਤੇ ਸੱਠ ਦੇ ਸੱਠ ਦਿਨ ਮੈਂ ਸਵੇਰੇ ਅੱਠ ਵਜੇ ਚੱਲ ਜਾਣਾ ਬੰਨ੍ਹ 'ਤੇ, ਰਾਤ ਨੂੰ ਦੋ ਦੋ ਵਜੇ ਤੱਕ ਉੱਥੇ ਸੇਵਾ ਕਰਨੀ, ਲੋਕਾਂ ਦੇ ਵਿੱਚ ਰਹਿਣਾ। ਤੇ ਸਿਰਫ ਇਹੋ ਮੈਂ ਸੋਚਿਆ, ਜੇ ਮੈਂ ਪੋਲੀਟੀਕਲ ਹੁੰਦਾ ਮੈਂ ਬਹਾਨਾ ਮਾਰ ਦਿੰਦਾ ਵੀ ਮੇਰੀ ਚੰਡੀਗੜ੍ਹ ਕੈਬਨਿਟ ਦੀ ਮੀਟਿੰਗ ਆ ਜਾਂ ਕੋਈ ਮਹਿਕਮੇ ਨਾਲ ਮੀਟਿੰਗ ਆ ਜਾਂ ਕੋਈ ਦਿੱਲੀ ਮੀਟਿੰਗ ਆ ਗਈ ਆ। ਮੈਂ ਇੱਥੋਂ ਤੱਕ ਹੀ ਜਿਹੜੀਆਂ ਮੀਟਿੰਗਾਂ ਆਈਆਂ ਵੀ ਨਾ, ਮੈਂ ਅਫਸਰਾਂ ਨੂੰ ਕਹਿ ਤਾ ਵੀ ਆਹ ਰੱਦ ਕਰ ਦਿਓ ਮੀਟਿੰਗਾਂ, ਜਿੰਨਾ ਚਿਰ ਹੜ੍ਹ ਨਹੀਂ ਨਾ ਹਟਦੇ, ਸਥਿਤੀ ਸਹੀ ਨਹੀਂ ਹੁੰਦੀ, ਮੈਂ ਚੰਡੀਗੜ੍ਹ ਨਹੀਂ ਆਉਣਾ। ਸੱਠ ਦਿਨ ਹੀ ਮੈਂ ਲੋਕਾਂ 'ਚ ਰਿਹਾ। ਤੇ ਲੋਕ ਕੋਈ ਇਹ ਨਹੀਂ ਵੀ ਪੈਸੇ ਮੰਗਦੇ ਆ ਜਾਂ ਕੋਈ ਖਾਣ ਨੂੰ ਮੰਗਦੇ ਆ, ਲੋਕਾਂ ਨੂੰ ਇਹ ਹੁੰਦਾ ਵੀ ਜਿਹਨੂੰ ਅਸੀਂ ਵੋਟ ਪਾਈ ਆ ਉਹ ਸਾਡਾ ਦੁੱਖ ਸੁੱਖ ਵੰਡਾਉਣ ਆਉਂਦਾ। ਆਪਾਂ ਦੁੱਖ ਸੁੱਖ ਵੰਡਾਉਂਦੇ ਰਹੇ, ਲੋਕਾਂ ਦੇ ਵਿੱਚ ਰਹੇ। ਤੇ ਨਾ ਮੈਨੂੰ ਸਿਆਸਤ ਆਉਂਦੀ ਆ, ਨਾ ਮੈਂ ਸਿੱਖ ਹੀ ਸਕਦਾ, ਕਿਉਂਕਿ ਜਿਹੜੀ ਆਦਤਾਂ ਹੁੰਦੀਆਂ ਨਾ ਉਹ ਬੰਦੇ ਦੀਆਂ ਜਦੋਂ ਸ਼ੁਰੂ ਤੋਂ ਜੋ ਬਣੀਆਂ ਹੁਣ ਉਹ ਰਹਿੰਦੀਆਂ। ਹੁਣ ਪੰਤਾਲੀ ਛਿਆਲੀ ਸਾਲ ਤੇ ਮੇਰੀ ਉਮਰ ਹੋ ਗਈ ਆ, ਹੁਣ ਇਸ ਉਮਰ 'ਚ ਤੇ ਜੇ ਮੈਂ ਕੁਛ ਸਿੱਖਣਾ ਚਾਹਾਂ ਸਿੱਖ ਵੀ ਨਹੀਂ ਸਕਦਾ। ਉਹ ਮੇਰੀਆਂ ਆਦਤਾਂ ਉਹੀ ਰਹਿਣੀਆਂ ਜਿਹੜੀਆਂ ਸ਼ੁਰੂ ਤੋਂ ਲੈ ਕੇ ਹੁਣ ਤੱਕ ਆ। ਇੱਥੇ ਹੀ ਰਹੇ ਆ, ਇੱਥੇ ਹੀ ਵੱਡੇ ਹੋਏ ਆ, ਇੱਥੇ ਹੀ ਮੈਂ ਪੜ੍ਹਿਆ, ਇੱਥੇ ਹੀ ਨਾਲ ਦੇ ਮੇਰੇ ਸਾਥੀ ਆ ਤੇ ਲੋਕਾਂ ਨਾਲ ਪਿਆਰ ਆ, ਲੋਕ ਜਿਹੜਾ ਪਿਆਰ ਉਹ ਦਿੰਦੇ ਵੀ ਆ। ਹੁਣ ਲੋਕ ਸਭਾ ਇਲੈਕਸ਼ਨ ਆ, ਇਹਦੇ 'ਚ ਵੀ ਪਰਮਾਤਮਾ ਕਿਰਪਾ ਕਰੂ, ਨੌ ਦੀਆਂ ਨੌ ਵਿਧਾਨ ਸਭਾ ਦੇ ਲੋਕ ਮੈਨੂੰ ਬੜਾ ਪਿਆਰ ਕਰਦੇ ਆ, ਵੱਡੀ ਲੀਡ ਨਾਲ ਜਿਤਾਉਣਗੇ। ਇਹ ਇਕੱਲੀ ਇਲੈਕਸ਼ਨ ਮੇਰੀ ਨਹੀਂ ਗੀ, ਇਹ ਇਲੈਕਸ਼ਨ ਸਾਰੇ ਲੋਕ ਸਭਾ ਦੀ ਆ। ਮੈਂ ਨਾਲ ਭੈਣਾਂ ਭਰਾਵਾਂ ਨੂੰ ਇਹ ਵੀ ਬੇਨਤੀ ਕਰਦਾ ਵੀ ਵੇਖੋ, ਕੰਮ ਜ਼ਰੂਰ ਅਸੀਂ ਹੋ ਸਕਦਾ ਘੱਟ ਕੀਤਾ ਹੋਊਗਾ, ਉਹ ਵੀ ਹੋ ਜਾਣਾ। ਹੁਣ ਐਮ ਪੀ ਬਣ ਗਏ ਤੇ ਮੁੜ ਕੇ ਸਰਪੰਚ ਵੀ ਬਣ ਜਾਣੇ, ਕੰਮ ਪੂਰੇ ਜ਼ੋਰ ਨਾਲ ਚੱਲ ਪੈਣੇ ਆ। ਹਰ ਸਰਕਾਰ 'ਚ ਹੀ ਪਹਿਲੇ ਦੋ ਤਿੰਨ ਸਾਲ ਇਸ ਤਰ੍ਹਾਂ ਹੀ ਕੰਮ ਹੌਲੀ ਹੌਲੀ ਚੱਲਦੇ ਆ। ਬਾਕੀ ਅਸੀਂ ਪੁਰਾਣਿਆਂ ਅਕਾਲੀਆਂ ਕਾਂਗਰਸੀਆਂ ਨੂੰ ਕਿਸੇ ਸਮਗਲਰ ਨੂੰ ਥਾਣਿਓਂ ਨਹੀਂ ਛਡਾਇਆ, ਕਿਸੇ ਕਾਤਲ ਨੂੰ ਫੋਨ ਕਰਕੇ ਅਸੀਂ ਜੇਲ੍ਹ 'ਚੋਂ ਨਹੀਂ ਕਢਾਇਆ, ਜਾਂ ਸਾਡੀ ਪਾਰਟੀ ਦੇ ਬੰਦੇ ਨੇ ਵੀ ਕਦੇ ਗੁੰਡਾਗਰਦੀ ਕੀਤੀ ਆ ਤੇ ਉਹਦੇ ਲਈ ਵੀ ਇਹੋ ਹੀ ਕਿਹਾ ਹੋਊ ਵੀ ਇੱਥੇ ਐਸ ਐਚ ਓ ਸਾਹਿਬ ਠੋਕ ਕੇ ਕਾਰਵਾਈ ਕਰੋ, ਇਹ ਬੰਦਾ ਸਾਡੀ ਪਾਰਟੀ ਦੇ ਸਾਡੇ ਮਾਫਕ ਨਹੀਂ ਗਾ। ਵੀ ਆਪਾਂ ਤੇ ਲੋਕਾਂ ਦੇ ਹੋ ਕੇ ਰਹੇ ਆ। ਨਜਾਇਜ਼ ਪਰਚਾ ਇੱਕ ਵੀ ਕੋਈ ਬੰਦਾ ਬਾਂਹ ਖੜੀ ਕਰਕੇ ਕਹਦੇ Laljit Bhullar ਨੇ ਪੱਟੀ ਹਲਕੇ 'ਚ ਕਿਸੇ ਵੀ ਬੰਦੇ ਤੇ ਇੱਕ ਵੀ ਨਜਾਇਜ਼ ਪਰਚਾ ਕਰਾਇਆ ਹੋਵੇ, ਭਾਵੇਂ ਮੇਰਾ ਜਿੰਨਾ ਮਰਜ਼ੀ ਕੋਈ ਵਿਰੋਧੀ ਆ, ਮੈਂ ਕਿਸੇ ਦੇ ਨਜਾਇਜ਼ ਪਰਚਾ ਨਹੀਂ ਕਰਾਇਆ, ਕਿਉਂਕਿ ਅਸੀਂ ਇਹਨਾਂ ਪਰਚਿਆਂ ਦੇ ਆਪ ਸ਼ਿਕਾਰ ਹੋਏ ਹਾਂ। ਸਾਡੇ ਤੇ ਪੁਰਾਣਿਆਂ ਨੇ ਪਰਚੇ ਕਰਾਏ ਸੀ ਤੇ ਉਸੇ ਦੁੱਖ ਦੇ ਮਾਰੇ ਅਸੀਂ ਆਮ ਆਦਮੀ ਪਾਰਟੀ 'ਚ ਆਏ ਵੀ ਇਹ ਚੰਗੀ ਪਾਰਟੀ ਆ ਤੇ ਇਹਦੇ 'ਚ ਆ ਕੇ ਸ਼ਾਇਦ ਲੋਕਾਂ ਦਾ ਬਚਾਅ ਜੇ, ਤੇ ਹੋਇਆ ਵੀ ਆ। ਇੱਥੇ ਅਕਾਲੀ ਕਾਂਗਰਸੀ ਆਪਦੇ ਮੂੰਹੋਂ ਮੰਨਦੇ ਆ ਪੱਟੀ ਹਲਕੇ 'ਚ, ਤੁਸੀਂ ਪੁੱਛ ਲਿਓ ਜਾ ਕੇ, ਉਹ ਆਪ ਕਹਿ ਦਿੰਦੇ ਚੰਗਾ ਹੋਇਆ ਯਾਰ Laljit Bhullar ਇੱਥੋਂ ਐਮ ਐਲ ਏ ਮੰਤਰੀ ਬਣ ਗਿਆ, ਆਮ ਆਦਮੀ ਪਾਰਟੀ ਦੀ ਸਰਕਾਰ ਬਣ ਗਈ, ਸਾਡੇ ਤੇ ਪਰਚੇ ਤੇ ਨਹੀਂ ਹੋਏ। ਨਹੀਂ ਤੇ ਪੁਰਾਣੇ ਤੇ ਜਦੋਂ ਸਰਕਾਰ ਬਦਲਦੀ ਸੀ ਆਪਦਿਆਂ ਤੇ ਵੀ ਪਰਚੇ ਤੇ ਵਿਰੋਧੀਆਂ ਤੇ ਵੀ ਪਰਚੇ। ਇੱਥੇ ਸਾਡੇ ਇੱਕ ਹੈਗੇ ਨੇ ਵੱਡੀ ਮੰਡੀ ਦੇ ਵਿੱਚ ਕੱਪੜੇ ਦੀ ਦੁਕਾਨ ਹੈ ਉਹਨਾਂ ਦੀ, ਬੜੀ ਵੱਡੀ ਦੁਕਾਨ, ਚੰਗਾ ਕਾਰੋਬਾਰ ਆ, ਬਾਊ ਦਰਸ਼ਨ ਕੁਮਾਰ ਨੇ, ਉਹਨਾਂ ਦੇ ਮੁੰਡੇ ਦਾ ਨਾਮ ਵਿਕਾਸ ਕੁਮਾਰ। ਉਹ ਦੋ ਹਜ਼ਾਰ ਸਤਾਰਾਂ 'ਚ ਉਹਨਾਂ ਦਾ ਬੇਟਾ ਵਿਕਾਸ ਕੁਮਾਰ ਅਕਾਲੀ ਦਲ ਦੇ ਬੂਥ 'ਤੇ ਬੈਠਾ ਸੀ। ਧਰਮਿੰਦਰ ਗਿੱਲ ਦੇ ਜਿਹੜੇ ਫੀਲੇ ਸੀ ਥੱਲੜੇ, ਉਹਨਾਂ ਨੇ ਕਿਹਾ ਵੀ ਫਲਾਣਾ ਬੰਦਾ ਬੈਠਾ ਸੀ, ਉਹਨੇ ਆਪਣੀ ਵਿਰੋਧਤਾ ਕੀਤੀ ਤੇ ਜਿਹੜੀ ਤਿੰਨ ਵਾਰਡ ਹੈ ਉਹ ਆਪਾਂ ਤਾਂ ਰਹੇ ਆ। ਹਰਮਿੰਦਰ ਗਿੱਲ ਨੇ ਤਿੰਨ ਕੇ ਚਾਰ ਹਜ਼ਾਰ ਗੋਲੀ ਉਹਦੇ ਤੇ ਵਿਚਾਰੇ ਤੇ ਨਜਾਇਜ਼ ਸੀ ਆਈ ਏ ਸਟਾਫ ਵਾਲਿਆਂ ਨੂੰ ਤਰਨਤਾਰਨ ਵਾਲਿਆਂ ਨੂੰ ਕਿਹਾ। ਉਹ ਸੀ ਸੀ ਟੀ ਵੀ ਦੇ ਵਿੱਚ ਉਸੇ ਤਰ੍ਹਾਂ ਲਿਫਾਫਾ ਹੱਥ 'ਚ ਫੜਿਆ ਉਹਨੇ ਜਿਹੜਾ ਸੀ ਆਈ ਏ ਇੰਚਾਰਜ ਸੀ। ਉਹ ਆਪ ਦੁਕਾਨ ਵਾਲੇ ਦੱਸਦੇ ਆ, ਕਹਿੰਦੇ ਵੀ ਸਾਡੀ ਕਿਸੇ ਨੇ ਸੁਣਵਾਈ ਨਹੀਂ ਕੀਤੀ, ਛੱਤੀ ਤੇਤੀ ਮਹੀਨੇ ਉਹ ਮੁੰਡਾ ਜੇਲ੍ਹ 'ਚ ਰਿਹਾ, ਸਿਰਫ ਇਸੇ ਕਰਕੇ ਵੀ ਉਹ ਅਕਾਲੀ ਦਲ ਦੇ ਬੂਥ 'ਤੇ ਬੈਠਾ ਹੈ। ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ, ਕੋਈ ਜਿਹੜੀ ਮਰਜ਼ੀ ਪਾਰਟੀ ਨਾ ਹੋਵੇ, ਜਿਹੜੇ ਮਰਜ਼ੀ ਬੂਥ 'ਤੇ ਪਵੇ, ਇੱਕ ਹਿੰਦੂ ਜੈਂਟਲਮੈਨ ਉਹ ਬੰਦੇ, ਤੇ ਜੇ ਇੱਕ ਚੰਗੇ ਭਲੇ ਖਾਨਦਾਨੀ ਬੰਦਿਆਂ ਦੇ ਉੱਤੇ ਇਸ ਤਰ੍ਹਾਂ ਪਰਚੇ ਹੋਣਗੇ ਤੇ ਜਿਹੜਾ ਕੋਈ ਗਰੀਬ ਆ ਉਹ ਤਾਂ ਫਿਰ ਜੇਲ੍ਹ ਚੋਂ ਨਹੀਂ ਨਿਕਲਦਾ ਹੋਣਾ।
ਦੋ ਹਜ਼ਾਰ ਬਾਈ 'ਚ ਕਹਿੰਦੇ ਨੇ ਆਮ ਆਦਮੀ ਪਾਰਟੀ ਦੀ ਲਹਿਰ ਸੀ ਤੇ ਜਿਹੜੇ ਨੇ ਬਾਨਵੇਂ ਤੁਹਾਨੂੰ ਸਮਰਥਨ ਮਿਲਿਆ, ਲੇਕਿਨ ਤੁਹਾਨੂੰ ਲੱਗਦਾ ਹੁਣ ਜਿਹੜੇ ਲੋਕ ਸਭਾ ਦੇ ਇਲੈਕਸ਼ਨਸ ਨੇ ਇਹਦੇ ਵਿੱਚ ਜਿਹੜੇ ਤੁਸੀਂ ਢਾਈ ਸਾਲ ਕੰਮ ਕੀਤਾ, ਲੋਕ ਸਵਾਲ ਪੁੱਛਦੇ ਨੇ ਤੁਹਾਡੇ ਤੋਂ?
ਦੇਖੋ, ਦੋ ਹਜ਼ਾਰ ਬਾਈ 'ਚ ਵੇਵ ਹੀ ਹਵਾ ਸੀ, ਤੁਸੀਂ ਜਿਵੇਂ ਕਿਹਾ, ਹੁਣ ਤੇ ਹਨੇਰੀ ਆ। ਇਹਨਾਂ ਦੇ ਵੇਖਿਓ ਤੁਸੀਂ ਸਭ ਮਨਸੂਬੇ ਪੁੱਟ ਕੇ ਲੈ ਜੂ, ਇਹਨਾਂ ਦੇ ਤੰਬੂ ਤੰਬੂ ਪੁੱਟੇ ਜਾਣਗੇ, ਪੁੱਟ ਦੇਣਗੇ ਲੋਕ। ਲੋਕਾਂ ਨੇ ਜਿਹੜੇ ਕੰਮ ਕੀਤੇ ਨਾ ਸਰਦਾਰ ਭਗਵੰਤ ਸਿੰਘ ਮਾਨ ਨੇ, ਲੋਕਾਂ ਨੇ ਉਹਨਾਂ ਨੂੰ ਫਤਵਾ ਦੇਣਾ, ਲੋਕ ਪਿਆਰ ਕਰਦੇ ਆ। ਆ ਜਿਹੜੀਆਂ ਗੱਲਾਂ ਮੈਂ ਕੀਤੀਆਂ ਨਾ ਵੀ ਅਸੀਂ ਕਿਸੇ ਗੈਂਗਸਟਰ ਦੀ, ਕਿਸੇ ਕਾਤਲ ਦੀ, ਕਿਸੇ ਸਮਗਲਰ ਦੀ ਪੁਸ਼ਤ ਪਨਾਹੀ ਨਹੀਂ ਕੀਤੀ, ਇਹ ਗੱਲਾਂ ਲੋਕ ਵੀ ਕਰਦੇ ਆ।
ਲੋਕ ਆਪ ਕਹਿੰਦੇ ਆ ਵੀ ਚਲੋ ਯਾਰ ਬੇਸ਼ੱਕ ਕੰਮ ਘੱਟ ਹੋਇਆ ਪਰ ਇਹਨਾਂ ਮਾੜੇ ਕੰਮ ਨਹੀਂ ਕੀਤੇ।
ਐ ਐਤਕੀ ਉਮੀਦ ਜੇ ਆਪਾਂ ਗੱਲ ਕਰੀਏ, ਇੱਥੇ ਸਾਰੀ ਰਵਾਇਤੀ ਪਾਰਟੀਆਂ ਦੇ ਨਾਲ ਨਾਲ ਆਜ਼ਾਦ ਉਮੀਦਵਾਰ ਅੰਮ੍ਰਿਤਪਾਲ ਵੀ ਖੜੇ ਨੇ, ਤੁਹਾਨੂੰ ਲੱਗਦਾ ਕੋਈ ਚੁਣੌਤੀ? ਕਿਉਂਕਿ ਕਈ ਵਾਰੀ ਆਪਾਂ ਸੋਸ਼ਲ ਮੀਡੀਆ ਤੇ ਵੀਡੀਓ ਦੇਖ ਰਹੇ ਹਾਂ, ਲੋਕ ਕਹਿ ਰਹੇ ਨੇ ਕਿ ਬੂਥ ਨਹੀਂ ਲੱਗਣ ਦੇਵਾਂਗੇ ਜਾਂ ਕੁਝ ਇਸ ਤਰ੍ਹਾਂ ਦੀ ਗੱਲ ਚਰਚਾਵਾਂ ਸਾਹਮਣੇ ਆ ਰਹੀਆਂ।
ਕੋਈ ਚੁਣੌਤੀ ਨਹੀਂ ਗੀ, ਇਹ ਸਿਰਫ ਗੁੰਮਰਾਹ ਕੁੰਨ ਪ੍ਰਚਾਰ ਆ। ਇਹਨਾਂ ਦੀ ਜਿਹੜੀ ਕੰਪੇਨ ਆ ਉਹ Facebook 'ਤੇ ਚੱਲਣ ਦੀ ਆ ਤੇ Facebook 'ਤੇ ਕਮੈਂਟ ਤੇ ਲਾਈਕ ਜਿਹੜੇ ਸ਼ੇਅਰ ਉਹ ਬਾਹਰ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਬੈਠੇ ਲੋਕ ਕਰਨ ਦੇ ਆ, ਏਜੰਸੀਆਂ ਦੇ ਲੋਕ ਕਰਨ ਦੇ ਆ। ਇਹ ਕੀ ਕਰਦੇ ਆ, ਮੈਂ ਆਪ ਵੇਖਿਆ, ਇਹਨਾਂ ਦੀਆਂ ਵੀਡੀਓ ਵੇਖੀਆਂ। ਸਾਡੇ ਮਰਾਣੇ ਪਿੰਡ 'ਚ ਗਏ ਪੱਟੀ ਹਲਕੇ ਦੇ, ਦਸ ਬਾਰਾਂ ਜਣੇ ਬਾਹਰੋਂ ਆ ਜਾਂਦੇ ਆ, ਨਾਲ ਫੜ ਲੈਂਦੇ ਬੈਨਰ, ਦੋ ਤਿੰਨ ਜਣੇ ਬੰਦੇ ਪਿੰਡ ਦੇ ਖਿਲਾਰ ਲੈਂਦੇ ਆ। ਹੁੰਦੇ ਹੀ ਆ ਦੋ ਤਿੰਨ ਸਮਰਥਕ ਤੇ ਹਰ ਵੇਖੋ ਕਿਸੇ ਚੀਜ਼ ਦਾ ਬੀ ਨਹੀਂ ਨਾਸ ਹੋ ਸਕਦਾ। ਕੋਈ ਵੀ ਪਾਰਟੀ ਆ, ਭਾਵੇਂ ਉਸ ਪਾਰਟੀ ਨੂੰ ਕਦੀ ਮਤਲਬ ਜ਼ਮਾਨਤ ਨਾ ਬਚੀ ਹੋਵੇ ਉਹ ਪਾਰਟੀ ਦੀ, ਤੇ ਬੰਦੇ ਤੇ ਉਹਨਾਂ ਦੇ ਵੀ ਦੋ ਤਿੰਨ ਹਰ ਪਿੰਡ 'ਚ ਹੁੰਦੇ ਆ। ਉਹ ਦੋ ਤਿੰਨ ਬੰਦੇ ਪਿੰਡ ਦੇ ਲੈ ਲੈਂਦੇ, ਉਹ ਅੱਗੇ ਖਲੋ ਜਾਂਦੇ, ਬਾਕੀ ਪਿੱਛੇ ਖਲੋ ਜਾਂਦੇ ਆ ਤੇ ਰੌਲਾ ਪਾ ਦਿੰਦੇ ਆ ਵੀਡੀਓ ਬਣਾ ਕੇ, ਜੀ ਸਾਰੇ ਪਿੰਡ ਨੇ ਸਮਰਥਨ ਦੇਤਾ ਜੀ ਆਜ਼ਾਦ ਉਮੀਦਵਾਰ ਨੂੰ, ਇੱਥੋਂ ਨਹੀਂ ਕਿਸੇ ਦਾ ਬੂਥ ਲੱਗਣਾ। ਜਾ ਕੇ ਵੇਖੋ ਮਰਾਣੇ, ਪੁੱਛੋ ਜਾ ਕੇ, ਸਾਡਾ ਤੇ ਉੱਥੇ ਪੰਜ ਸੌ ਬੰਦਾ ਬੂਥ ਲਾਉਣ ਨੂੰ ਤਿਆਰ ਬੈਠਾ। ਇਕੱਲੇ ਮਰਾਣੇ ਦੀ ਨਹੀਂ ਗੱਲ, ਜਿੱਥੇ ਮਰਜ਼ੀ ਜਿਹੜਾ ਮਰਜ਼ੀ ਪਿੰਡ ਚੈੱਕ ਕਰ ਲਓ, ਜਿਹੜਾ ਮਰਜ਼ੀ ਬੂਥ ਚੈੱਕ ਕਰ ਲਓ। ਇਕੱਲੇ ਸਾਡੇ ਨਹੀਂ, ਦੂਜੀਆਂ ਪਾਰਟੀਆਂ ਦੇ ਵੀ ਬੂਥ ਲਾਉਣ ਵਾਲੇ ਹੈਗੇ ਆ। ਇਹ ਜਿਹੜੇ ਦੋ ਚਾਰ ਬੰਦੇ, ਇਹਨਾਂ ਨਾਲ ਸਰਕਾਰਾਂ ਨਹੀਂ ਬਣਦੀਆਂ ਹੁੰਦੀਆਂ, ਇਹਨਾਂ ਨਾਲ ਜਿੱਤਾਂ ਨਹੀਂ ਹੁੰਦੀਆਂ ਹੁੰਦੀਆਂ। ਲੈ ਜੂ ਵੋਟ ਵੱਧ ਤੋਂ ਵੱਧ ਕਿੰਨੀ ਵੋਟ, ਪੰਜਾਹ ਹਜ਼ਾਰ ਵੋਟ ਖਰਾਬ ਹੋ ਜੂਗੀ, ਇਦੋਂ ਵੱਧ ਵੋਟ ਨਹੀਂ ਪੈਣੀ। ਇਹ ਵੋਟ ਸੋਲਾਂ ਸਤਾਰਾਂ ਲੱਖ ਆ, ਪੰਜਾਹ ਹਜ਼ਾਰ ਨਾਲ ਕੱਖ ਨਹੀਂ ਬਣਨਾ। ਤੇ ਵੇਖੋ ਤੁਹਾਂ ਅੱਗੇ ਵੀ ਕਿਹਾ ਵੀ ਤੁਸੀਂ ਜਿਹੜੇ ਬਾਹਰੋਂ ਬੰਦੇ ਇਸ ਤਰ੍ਹਾਂ ਆਉਂਦੇ ਆ ਤੇ ਉਹਨਾਂ ਦੀ ਸ਼ਿਕਾਇਤ ਸ਼ਿਕਾਇਤ ਕਰਨ ਦੀ ਸਾਨੂੰ ਕੀ ਲੋੜ ਆ? ਸ਼ਿਕਾਇਤ ਉਹ ਕਰਦਾ ਹੁੰਦਾ ਜਿਹੜਾ ਹਾਰਦਾ ਹੋਵੇ। ਬਾਬੇ ਨਾਨਕ ਦੀ ਕਿਰਪਾ, ਅਸੀਂ ਤੇ ਜਿੱਤਣ ਦੇ ਆ।
ਐਸੀ ਮੇਰੇ ਨਾਲ ਜਿਹੜੇ ਨੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਲਾਲਜੀਤ ਸਿੰਘ ਭੁੱਲਰ, ਜਿਹੜੇ ਸਟੇਡੀਅਮ 'ਚ ਦਿਖਾਈ ਦਿੱਤੇ ਨੇ ਬੱਚਿਆਂ ਨਾਲ ਖੇਡਦੇ ਹੋਏ, ਜਿਨ੍ਹਾਂ ਨੇ ਆਪਣਾ ਪੋਲੀਟੀਕਲ ਕੈਰੀਅਰ ਸ਼ੁਰੂ ਜਿਹੜਾ ਕੀਤਾ, ਦੱਸਿਆ ਕਿ ਆਮ ਇਨਸਾਨ ਵੱਲੋਂ ਸ਼ੁਰੂ ਕੀਤਾ ਸੀ, ਉਹਨਾਂ ਦਾ ਆਰਟ ਦਾ ਕੰਮ ਸੀ, ਕਿਸਾਨੀ ਦੇ ਖੇਤੇ ਤੋਂ ਉੱਠ ਕੇ ਜਿਹੜੇ ਇਸ ਵੇਲੇ ਉਹ ਪੋਲੀਟੀਕਲ ਕੈਰੀਅਰ ਵਿੱਚ ਆਏ ਨੇ। ਹਾਲਾਂਕਿ ਲੋਕ ਸਭਾ ਇਲੈਕਸ਼ਨਸ ਦੇ ਵਿੱਚ ਜਿਹੜੇ ਆਮ ਆਦਮੀ ਪਾਰਟੀ ਵੱਲੋਂ ਖੜੇ ਨੇ, ਲੇਕਿਨ ਹੁਣ ਦੇਖਣਾ ਹੋਏਗਾ ਕਿ ਇੱਕ ਤਰੀਕ ਨੂੰ ਲੋਕ ਜਿਹੜੇ ਨੇ ਕਿਸ ਪਾਰਟੀ ਨੂੰ ਵੋਟ ਪਾਉਂਦੇ ਨੇ। ਮਨੀਸ਼ ਸ਼ਰਮਾ, Punjab Tak, ਤਰਨਤਾਰਨ।